ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। OSM ART channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਡਿਜ਼ਾਈਨ ਲੈ ਕੇ। ਤੇ ਇਹ ਵਾਲੇ ਡਿਜ਼ਾਈਨ ਦੀ ਕਾਫੀ ਦਿਨ ਪਹਿਲਾਂ ਇੱਕ ਭੈਣ ਨੇ ਫਰਮਾਇਸ਼ ਕੀਤੀ ਸੀ, ਮੈਂ ਪੋਸਟ ਪਾਈ ਹੋਈ ਸੀ ਤੇ ਉਹਨਾਂ ਨੇ ਪੋਸਟ ਤੇ ਕਮੈਂਟ ਕੀਤਾ ਸੀ ਕਿ ਇਹ ਵਾਲਾ ਡਿਜ਼ਾਈਨ ਜਿਹੜਾ ਬਣਾ ਕੇ ਤੁਸੀਂ ਦਿਖਾਓ। ਇਹ ਡਿਜ਼ਾਈਨ ਬਹੁਤ ਹੀ ਸੌਖਾ ਹੈ ਤੇ ਇਸ ਨੂੰ ਆਪਾਂ ਲੇਡੀਜ਼ ਕੋਟੀ ਤੇ ਪਾ ਸਕਦੇ ਹਾਂ। ਜੈਂਟਸ ਕੋਟੀ ਤੇ ਇਹ ਵਾਲਾ ਡਿਜ਼ਾਈਨ ਨਹੀਂ ਪਏਗਾ ਕਿਉਂਕਿ ਇਸ ਦੇ ਵਿੱਚ ਜਾਲੀ ਪੈਂਦੀ ਹੈ। ਤੇ ਬਹੁਤ ਹੀ ਸੌਖਾ ਤੇ ਸਿੰਪਲ ਡਿਜ਼ਾਈਨ ਹੈ, ਉਲਟੀ ਸਾਈਡ ਤੋਂ ਪਲੇਨ ਬਣਨਾ ਹੈ। ਤੇ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਆਪਾਂ 8-8 ਦੇ ਹਿਸਾਬ ਨਾਲ ਕੁੰਡੇ ਪਾ ਕੇ 3 ਕੁੰਡੇ ਵਾਧੂ ਪਾਉਣੇ ਨੇ ਤੇ ਡਿਜ਼ਾਈਨ ਜਿਹੜਾ ਸਾਡਾ ਬਿਲਕੁਲ ਪੂਰਾ ਆ ਜਾਏਗਾ। ਸਿੱਧੀ ਸਾਈਡ ਤੋਂ ਇਹ ਡਿਜ਼ਾਈਨ ਸ਼ੁਰੂ ਹੋਣਾ ਹੈ ਤੇ 8 ਸਲਾਈਆਂ ਦਾ ਟੋਟਲ ਡਿਜ਼ਾਈਨ ਹੈ। 8 ਸਲਾਈਆਂ ਵਿੱਚ ਡਿਜ਼ਾਈਨ ਜਿਹੜਾ ਬਣ ਜਾਂਦਾ ਹੈ। ਉਸ ਤੋਂ ਬਾਅਦ ਫਿਰ 8 ਸਲਾਈਆਂ ਜਿਹੜੀਆਂ ਆਪਾਂ ਬਣਾਵਾਂਗੇ ਡਿਜ਼ਾਈਨ ਦੀ ਜਗ੍ਹਾ ਚੇਂਜ ਕਰਕੇ। ਡਿਜ਼ਾਈਨ ਦੀ ਪਹਿਲੀ ਸਿਲਾਈ ਹੈ ਸਿੱਧੇ ਪਾਸਿਓਂ 3 ਕੁੰਡੇ ਉਲਟੇ, 3 ਉਲਟੇ, ਧਾਗਾ ਪਿੱਛੇ, 3 ਕੁੰਡੇ ਸਿੱਧੇ, 1 2 3, ਧਾਗਾ ਆਪਣੀ ਵਾਲੀ ਸਾਈਡ, 2 ਕੁੰਡੇ ਉਲਟੇ। ਇਹ ਸਾਡਾ 8 ਕੁੰਡੇ ਹੋ ਗਿਆ। ਵੇਖੋ 3 3 6 ਤੇ 2 8, 3 ਉਲਟੇ, 3 ਸਿੱਧੇ, 2 ਉਲਟੇ। ਫਿਰ ਇਹੀ ਰਿਪੀਟ ਕਰਾਂਗੇ। ਪਹਿਲਾਂ 3 ਕੁੰਡੇ ਉਲਟੇ, ਧਾਗਾ ਪਿੱਛੇ, 3 ਕੁੰਡੇ ਸਿੱਧੇ, 1 2 3, ਧਾਗਾ ਆਪਣੀ ਵਾਲੀ ਸਾਈਡ, 2 ਕੁੰਡੇ ਉਲਟੇ। ਇੱਥੇ ਤੱਕ ਸਾਡੇ 2 ਡਿਜ਼ਾਈਨ ਕੰਪਲੀਟ ਹੋ ਗਏ। ਫਿਰ 3 ਕੁੰਡੇ ਉਲਟੇ, 1 2 3, ਧਾਗਾ ਪਿੱਛੇ, 3 ਕੁੰਡੇ ਸਿੱਧੇ, 1 2 3, ਧਾਗਾ ਆਪਣੀ ਵਾਲੀ ਸਾਈਡ, 3 ਕੁੰਡੇ ਲਾਸਟ ਤੇ ਫਿਰ ਉਲਟੇ ਆਉਣਗੇ ਤੇ ਐਗਜ਼ਿਟ ਜਿਹੜਾ ਉਹ ਸਿੱਧਾ ਆ ਜਾਏਗਾ। ਪਹਿਲੀ ਸਿਲਾਈ ਇਸ ਤਰ੍ਹਾਂ ਬਣ ਗਈ। ਦੂਸਰੀ ਸਿਲਾਈ ਜਿਹੜੀ ਉਲਟੇ ਪਾਸਿਓਂ, ਇਹ ਆਪਾਂ ਸਾਰੇ ਉਲਟੇ ਕੁੰਡਿਆਂ ਨਾਲ ਬਣਾ ਲੈਣੀ। ਪੂਰੀ ਸਿਲਾਈ ਆਪਾਂ ਉਲਟੇ ਕੁੰਡਿਆਂ, ਇਹਦੇ ਵਿੱਚ ਸਾਰੀਆਂ ਸਿਲਾਈਆਂ ਉਲਟੀਆਂ ਜਿਹੜੀਆਂ ਉਹ ਬਿਲਕੁਲ ਪਲੇਨ ਬਣਨੀਆਂ ਨੇ। ਉਲਟੀ ਸਿਲਾਈ ਆਪਾਂ ਬਿਲਕੁਲ ਸਿੰਪਲ ਬਣਾ ਲੈਣੀ ਆ। ਪੂਰੀ ਸਿਲਾਈ ਆਪਾਂ ਉਲਟੇ ਉਲਟੇ ਕੁੰਡਿਆਂ ਨਾਲ ਬਣਾ ਲੈਣੀ। ਦੂਸਰੀ ਸਿਲਾਈ ਜਿਹੜੀ ਆਪਾਂ ਉਲਟੇ ਉਲਟੇ ਕੁੰਡਿਆਂ ਦੇ ਨਾਲ ਬਣਾ ਲਈ ਆ। ਹੁਣ ਆ ਗਏ ਤੀਸਰੀ ਸਿਲਾਈ ਤੇ ਸਿੱਧੇ ਪਾਸੇ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਸੇਮ ਪਹਿਲੀ ਸਿਲਾਈ ਦੀ ਤਰ੍ਹਾਂ ਆਪਾਂ ਪੂਰੀ ਸਿਲਾਈ ਬਣਾਉਣੀ ਆ। 3 ਕੁੰਡੇ ਉਲਟੇ, ਧਾਗਾ ਪਿੱਛੇ, ਤਿੰਨ ਕੁੰਡੇ ਸਿੱਧੇ, 1, 2, 3। ਧਾਗਾ ਆਪਣੀ ਵਾਲੀ ਸਾਈਡ। ਇੱਥੇ ਹੁਣ ਸਾਡੇ ਕੋਲ ਪੰਜ ਕੁੰਡੇ ਉਲਟੇ ਆਉਣਗੇ, 1, 2, 3, 4, 5। ਧਾਗਾ ਪਿੱਛੇ, ਤਿੰਨ ਕੁੰਡੇ ਸਿੱਧੇ, 1, 2, 3। ਧਾਗਾ ਆਪਣੀ ਵਾਲੀ ਸਾਈਡ, ਪੰਜ ਕੁੰਡੇ ਉਲਟੇ। ਤੀਸਰੀ ਸਿਲਾਈ ਹੈ ਡਿਜ਼ਾਈਨ ਦੀ। ਧਾਗਾ ਪਿੱਛੇ, ਤਿੰਨ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ। ਲਾਸਟ ਤੇ ਤਿੰਨ ਕੁੰਡੇ ਫੇਰ ਉਲਟੇ ਆਉਣੇ ਨੇ ਤੇ ਲਾਸਟ ਵਾਲਾ ਕੁੰਡਾ ਸਿੱਧਾ। ਧਾਗਾ ਆਪਣੀ ਵਾਲੀ ਸਾਈਡ, ਸੌਰੀ, ਚੌਥੀ ਸਿਲਾਈ ਆਪਾਂ ਬਣਾਵਾਂਗੇ ਪੂਰੀ ਉਲਟੀ ਉਲਟੀ। ਸਾਰੇ ਕੁੰਡੇ ਆਪਾਂ ਉਲਟੇ ਬਣਾ ਲੈਣੇ ਆ। ਚੌਥੀ ਸਿਲਾਈ ਦੇ ਵਿੱਚ ਉਲਟੇ ਪਾਸੇ ਦੀਆਂ ਸਾਰੀਆਂ ਸਿਲਾਈਆਂ ਸਾਡੀਆਂ ਸਿੰਪਲ ਹੀ ਬਣਨੀਆਂ ਨੇ। ਚੌਥੀ ਸਿਲਾਈ ਆਪਾਂ ਸਾਰੇ ਉਲਟੇ ਕੁੰਡਿਆਂ ਨਾਲ ਬਣਾ ਲੈਣੀ ਆ। ਤੇ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਜੇ, ਵੀਡੀਓ ਪਹਿਲੀ ਵਾਰੀ ਦੇਖ ਰਹੇ ਜੇ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਕੇ ਦੱਸਿਓ ਡਿਜ਼ਾਈਨ ਤੁਹਾਨੂੰ ਕਿਵੇਂ ਦਾ ਲੱਗਦਾ ਹੈ। ਚਾਰ ਸਿਲਾਈਆਂ ਆਪਾਂ ਇਸ ਤਰ੍ਹਾਂ ਹੁਣ ਬਣਾ ਲਈਆਂ। ਹੁਣ ਜਿਵੇਂ ਆਪਾਂ ਇਹ ਚਾਰ ਸਿਲਾਈਆਂ ਬਣਾਈਆਂ, ਅੱਗੇ ਦੀਆਂ ਦੋ ਸਿਲਾਈਆਂ ਵੀ ਸੇਮ ਆਪਾਂ ਇਸੇ ਤਰੀਕੇ ਦੇ ਨਾਲ ਬਣਾ ਲੈਣੀਆਂ। ਇਹ ਮੈਂ ਬਣਾ ਲਾਂ, ਫਿਰ ਤੁਹਾਨੂੰ ਦਿਖਾਉਂਦੀ ਹਾਂ। ਹੁਣ 6 ਸਿਲਾਈਆਂ ਆਪਾਂ ਬਣਾ ਲਈਆਂ ਨੇ, ਤਿੰਨ ਸਿਲਾਈਆਂ ਸਿੱਧੇ ਪਾਸਿਓਂ, ਤਿੰਨ ਸਿਲਾਈਆਂ ਹੀ ਉਲਟੇ ਪਾਸਿਓਂ, ਬਿਲਕੁਲ ਪਲੇਨ ਪਲੇਨ ਬਣਾ ਕੇ। ਹੁਣ ਆਪਾਂ ਆ ਗਏ ਹਾਂ ਸੱਤਵੀਂ ਸਿਲਾਈ ਤੇ ਸਿੱਧੇ ਪਾਸੇ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਦੋ ਕੁੰਡੇ ਉਲਟੇ ਬਣਾਉਣੇ ਆ। ਧਾਗਾ ਬੈਕ ਸਾਈਡ ਤੇ ਕਰਕੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਇਸ ਤਰ੍ਹਾਂ ਸਿੱਧਾ ਬੁਣਦੇ ਹੋਏ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਤਾ। ਇੱਥੇ ਇੱਕ ਜਾਲੀ ਪਾਉਣੀ ਆ, ਫਿਰ ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾਵਾਂਗੇ। ਫਿਰ ਇਹ ਵਾਲਾ ਕੁੰਡੇ ਦਾ ਮੂੰਹ ਆਪਾਂ ਇਹਦੇ ਨਾਲ ਇਸ ਤਰ੍ਹਾਂ ਕਰਕੇ ਬੈਕ ਲੂਪ ਦੇ ਨਾਲ ਦੋ ਤੋਂ ਇੱਕ ਕਰ ਦੇਣਾ। ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਤਿੰਨ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ, ਫਿਰ ਜਾਲੀ ਪਾਵਾਂਗੇ, ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾਵਾਂਗੇ। ਆਹ ਵਾਲੇ ਦੋ ਕੁੰਡਿਆਂ ਤੋਂ ਆਪਾਂ ਬੈਕ ਲੂਪ ਦੇ ਨਾਲ ਇੱਕ ਕੁੰਡਾ ਕਰਨਾ, ਧਾਗਾ ਆਪਣੀ ਵਾਲੀ ਸਾਈਡ ਕਰਕੇ ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ ਕਰਕੇ ਦੋ ਕੁੰਡਿਆਂ ਤੋਂ ਇੱਕ ਕੁੰਡਾ, ਫਿਰ ਜਾਲੀ ਪਾਵਾਂਗੇ, ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾਵਾਂਗੇ। ਹੁਣ ਇੱਧਰ ਵਾਲਾ ਸਿੱਧਾ ਕੁੰਡਾ ਲੈ ਕੇ ਨਾਲ ਇੱਕ ਉਲਟਾ ਕੁੰਡਾ ਲੈ ਕੇ ਬੈਕ ਲੂਪ ਦੇ ਨਾਲ ਦੋ ਤੋਂ ਇੱਕ ਕਰ ਦੇਣਾ। ਧਾਗਾ ਆਪਣੀ ਵਾਲੀ ਸਾਈਡ, ਸੌਰੀ, ਦੋ ਕੁੰਡੇ ਉਲਟੇ ਤੇ ਲਾਸਟ ਵਾਲਾ ਕੁੰਡਾ ਸਿੱਧਾ। ਇਹ ਸਾਡੀ ਸੱਤਵੀਂ ਸਿਲਾਈ ਬਣ ਗਈ। ਹੁਣ ਆ ਗਏ ਅੱਠਵੀਂ ਸਿਲਾਈ ਤੇ ਉਲਟੇ ਪਾਸੇ ਪੂਰੀ ਸਿਲਾਈ ਆਪਾਂ ਉਲਟੇ ਕੁੰਡਿਆਂ ਨਾਲ ਬਣਾ ਲਾਂਗੇ। ਤੇ ਸਟਾਰਟਿੰਗ ਵਿੱਚ ਮੈਂ ਕਿਹਾ ਸੀ 10 8 ਸਿਲਾਈਆਂ ਦਾ ਡਿਜ਼ਾਈਨ ਆ, ਇਹ ਵਾਲਾ ਡਿਜ਼ਾਈਨ ਜਿਹੜਾ 10 ਸਿਲਾਈਆਂ ਵਿੱਚ ਬਣੇਗਾ। ਇਹ ਸਾਡੀਆਂ 8 ਸਿਲਾਈਆਂ ਬਣ ਗਈਆਂ ਨੇ, ਦੋ ਸਿਲਾਈਆਂ ਅਜੇ ਹੋਰ ਬਣਨੀਆਂ ਨੇ, ਇੱਕ ਸਿੱਧੇ ਪਾਸਿਓਂ ਤੇ ਇੱਕ ਉਲਟੇ ਪਾਸਿਓਂ, ਦੋ ਸਿਲਾਈਆਂ ਹੋਰ ਬਣਨਗੀਆਂ। ਪੂਰੀ ਸਿਲਾਈ ਆਪਾਂ ਉਲਟੇ ਕੁੰਡਿਆਂ ਨਾਲ ਬਣਾ ਲੈਣੀ ਆ ਅੱਠਵੀਂ ਸਿਲਾਈ। ਹੁਣ ਆਪਾਂ ਆ ਗਏ ਹਾਂ ਡਿਜ਼ਾਈਨ ਦੀ ਨੌਵੀਂ ਸਿਲਾਈ ਤੇ ਸਿੱਧੇ ਪਾਸੇ। ਪਹਿਲਾ ਕੁੰਡਾ ਸਲਿੱਪ ਕਰ ਲਿਆ। ਹੁਣ ਆਹ ਜਿਹੜਾ ਕੁੰਡਾ ਇਹਨੂੰ ਆਪਾਂ ਸਿੱਧਾ ਬਣਾ ਲੈਣਾ। ਇੱਕ ਕੁੰਡਾ ਸਿੱਧਾ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ। ਦੋ ਕੁੰਡਿਆਂ ਤੋਂ ਇੱਕ ਕੁੰਡਾ ਕੀਤਾ, ਜਾਲੀ ਪਾਵਾਂਗੇ, 1 2 3, ਤਿੰਨ ਕੁੰਡੇ ਸਿੱਧੇ, ਫਿਰ ਜਾਲੀ ਪਾਵਾਂਗੇ। ਆਹ ਵਾਲਾ ਕੁੰਡਾ ਤੇ ਆਹ ਵਾਲਾ ਕੁੰਡਾ ਲੈ ਕੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਫਿਰ ਇੱਕ ਕੁੰਡਾ ਸਿੱਧਾ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ, ਫਿਰ ਜਾਲੀ ਪਾਵਾਂਗੇ, ਤਿੰਨ ਕੁੰਡੇ ਸਿੱਧੇ, 1 2 3, ਫਿਰ ਜਾਲੀ ਪਾਵਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਬੈਕ ਲੂਪ ਦੇ ਨਾਲ, ਫਿਰ ਇੱਕ ਕੁੰਡਾ ਸਿੱਧਾ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ, ਜਾਲੀ ਪਾਵਾਂਗੇ, ਤਿੰਨ ਕੁੰਡੇ ਸਿੱਧੇ, 1 2 3, ਜਾਲੀ ਪਾਵਾਂਗੇ, ਬੈਕ ਲੂਪ ਦੇ ਨਾਲ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਲਾਸਟ ਵਾਲੇ ਦੋਵੇਂ ਕੁੰਡੇ ਸਿੱਧੇ। ਇਹ ਸਾਡੀ ਨੌਵੀਂ ਸਿਲਾਈ ਬਣ ਗਈ। ਹੁਣ ਆਪਾਂ ਆ ਗਏ ਹਾਂ ਡਿਜ਼ਾਈਨ ਦੀ 10ਵੀਂ ਸਿਲਾਈ ਤੇ ਉਲਟੇ ਪਾਸੇ। ਸਾਰੇ ਕੁੰਡੇ ਆਪਾਂ ਉਲਟੇ ਬਣਾ ਲੈਣੇ ਆ। 10ਵੀਂ ਸਿਲਾਈ ਦੇ ਵਿੱਚ ਆਪਾਂ ਸਾਰੇ ਕੁੰਡੇ ਜਿਹੜੇ ਆ ਉਹ ਉਲਟੇ ਬਣਾ ਕੇ ਕੰਪਲੀਟ ਕਰ ਲਾਂਗੇ 10ਵੀਂ ਸਿਲਾਈ ਵੀ। ਤੇ ਜਿਵੇਂ ਆਪਾਂ ਇਹ 10 ਸਿਲਾਈਆਂ ਬਣਾਈਆਂ, ਅੱਗੇ ਵੀ ਡਿਜ਼ਾਈਨ ਇਸ ਤਰ੍ਹਾਂ ਹੀ ਬਣਨਾ ਹੈ, ਬਸ ਡਿਜ਼ਾਈਨ ਦੀ ਜਿਹੜੀ ਜਗ੍ਹਾ ਆ ਉਹ ਚੇਂਜ ਹੋ ਜਾਣੀ ਆ। ਇੱਕ ਸਿਲਾਈ ਦੇ ਵਿੱਚ ਮੈਂ ਤੁਹਾਨੂੰ ਡਿਜ਼ਾਈਨ ਦੀ ਜਗ੍ਹਾ ਜਿਹੜੀ ਉਹ ਚੇਂਜ ਕਰਕੇ ਦਿਖਾ ਦਿੰਨੀ ਆ, ਕਿੱਥੇ ਆਪਾਂ ਕੁੰਡੇ ਕਿਹੜੇ ਸਿੱਧੇ ਕਰਨੇ, ਕਿਹੜੇ ਕੁੰਡੇ ਉਲਟੇ ਕਰਨੇ ਆ। ਹੁਣ ਵੇਖੋ, ਸਟਾਰਟਿੰਗ ਤੇ ਆਪਾਂ ਦੋ ਕੁੰਡੇ ਜਿਹੜੇ ਸਿੱਧੇ ਬਣਾਉਣੇ ਆ। ਦੋ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਪੰਜ ਕੁੰਡੇ ਉਲਟੇ, 1 2 3 4 5, ਪੰਜ ਉਲਟੇ, ਧਾਗਾ ਪਿੱਛੇ, ਤਿੰਨ ਸਿੱਧੇ, 1 2 3, ਧਾਗਾ ਆਪਣੀ ਵਾਲੀ ਸਾਈਡ, ਪੰਜ ਕੁੰਡੇ ਉਲਟੇ, 2 3, 4, 5। ਧਾਗਾ ਪਿੱਛੇ, ਤਿੰਨ ਕੁੰਡੇ ਸਿੱਧੇ, 1, 2, 3। ਧਾਗਾ ਆਪਣੀ ਵਾਲੀ ਸਾਈਡ, ਪੰਜ ਕੁੰਡੇ ਉਲਟੇ, 1, 2, 3, 4 ਤੇ 5। ਧਾਗਾ ਪਿੱਛੇ, ਲਾਸਟ ਵਾਲੇ ਤਿੰਨੇ ਕੁੰਡੇ ਆਪਾਂ ਸਿੱਧੇ ਬਣਾ ਲੈਣੇ ਆ। ਇਸ ਤਰ੍ਹਾਂ ਕਰਕੇ ਹੁਣ ਸਾਡਾ ਨਵਾਂ ਡਿਜ਼ਾਈਨ ਜਿਹੜਾ ਉਹ ਸ਼ੁਰੂ ਹੋ ਗਿਆ। ਜਿਹੜੇ ਹੁਣ ਆ ਸਿੱਧੇ ਕੁੰਡੇ ਆ, ਇਹ ਸਾਡੇ ਆਹ ਵਾਲੀ ਜਗ੍ਹਾ ਤੇ ਆ ਗਏ। ਜਿਹੜੇ ਉਲਟੇ ਕੁੰਡੇ ਆ, ਇਹ ਆ ਗਏ ਆਹ ਵਾਲੀ ਜਗ੍ਹਾ ਤੇ। ਬਸ ਇਹੀ 10 ਸਿਲਾਈਆਂ ਅਸੀਂ ਫਿਰ ਬਾਰ-ਬਾਰ ਰਿਪੀਟ ਕਰਨੀਆਂ ਹੈ ਤੇ ਜਦੋਂ ਅੱਗੇ ਅੱਗੇ ਅਸੀਂ ਇਹ 10 ਸਿਲਾਈਆਂ ਬਣਾਉਂਦੇ ਜਾਣਾ ਆ ਤੇ ਡਿਜ਼ਾਈਨ ਸਾਡਾ ਜਿਹੜਾ ਇਸ ਤਰੀਕੇ ਦੇ ਨਾਲ ਬਣ ਕੇ ਰੈਡੀ ਹੁੰਦਾ ਜਾਣਾ ਹੈ। ਜੇਕਰ ਤੁਹਾਨੂੰ ਡਿਜ਼ਾਈਨ ਪਸੰਦ ਆਇਆ ਹੈ ਤੇ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਨੈਕਸਟ ਵੀਡੀਓ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।